ਕੇਜਰੀਵਾਲ ਹਾਰ ਗਿਆ, ਸਿਸੋਦੀਆ ਹਾਰ ਗਿਆ, ਜਿੰਨੇ ਉੱਥੋਂ ਮੁੱਧੇ ਮੂੰਹ ਧੱਕੇ ਦੇ ਕੇ ਕੱਢੇ, ਹਰਾ ਕੇ ਇੱਥੇ ਆ ਕੇ ਕਹਿੰਦੇ ਸਾਨੂੰ ਫੁੱਫੜ ਕਹੋ, ਤੇ ਕਹੀਏ ਨਾ?
ਹਾਂਜੀ।
ਕਿਵੇਂ ਕਹਿ ਦਿਆਂਗੇ? ਇਸ ਲਈ ਉਹ ਗਲਤ ਕਰ ਰਹੇ ਹੈ।
ਜੀ।
ਹਾਂ, ਚੰਗਾ।
ਅੱਜ ਪੰਜਾਬ ਸਰਕਾਰ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਪੰਜਾਬ ਆ ਜਿਹੜਾ ਕਿ ਲਗਾਤਾਰ ਲੁੱਟਾਂ ਖੋਹਾਂ, ਗੈਂਗਸਟਰ ਸ਼ਰੇਆਮ ਕਤਲ ਹੋ ਰਹੇ ਨੇ ਜੀ।
ਨਹੀਂ, ਪੰਜਾਬ ਦੇਸ਼ ਭਰ ਵਿੱਚ ਫਿਜ਼ਲਡ ਆਊਟ, ਲੀਹੋਂ ਲੱਥ ਗਈ ਤੇ ਫੇਲ ਹੋ ਚੁੱਕੀ ਸਰਕਾਰ ਹੈ।
ਹੂੰ ਹੂੰ ਜੀ।
ਮੈਂ ਤਾਂ ਅੱਜ ਭਗਵੰਤ ਮਾਨ ਨੂੰ ਕਿਹਾ ਕਿ ਤੁਹਾਡੇ ਮਾਤਾ ਜੀ, ਤੁਹਾਡੇ ਪਿਤਾ ਜੀ, ਉਹ ਕੀ ਮੂੰਹ ਦਿਖਾਉਣਗੇ?
ਹੂੰ ਹੂੰ
ਇਸ ਲਈ ਨਾਲੇ ਭਗਵੰਤ ਮਾਨ ਤਾਂ ਰਾਜਕਾਰੀ ਨਹੀਂ ਰਿਹਾ, ਉਹ ਤਾਂ ਐਵੇਂ ਕੰਡਕਟਰ ਹੈ, ਸੀਟੀ ਮਾਰਤੀ, ਬੱਸ ਤੁਰ ਗਈ, ਉਹਦੇ ਵਿੱਚ ਤਾਂ ਕੁਛ ਵੀ ਨਹੀਂ।
ਹੂੰ ਉਹ ਤਾਂ ਸਟੇਜਾਂ ਦੇ ਉੱਤੇ ਅਕਸਰ ਇਹ ਬੋਲਦੇ ਨੇ ਕਿ ਵੀ ਮਸਟ ਆਸ਼ੂ, ਕਿ ਆਸ਼ੂ ਇੰਨਾ ਕਿੰਨਾ ਕੁ ਜ਼ਰੂਰੀ ਆ ਕਿ ਹੁਣ ਨੈਸ਼ਨਲ ਮੰਡੇਲਾ ਬਣਿਆ ਹੋਇਆ ਉਹ।
ਨਹੀਂ ਨਹੀਂ, ਭਗਵੰਤ ਮਾਨ ਉਸ ਸਥਿਤੀ 'ਚ ਖੜ੍ਹਾ ਹੈ ਜਿੱਥੇ ਅਸੀਂ ਪੰਜਵੀਂ ਛੇਵੀਂ 'ਚ ਲੜਦੇ ਲੜਦੇ ਫੱਟੀਓ ਫੱਟੀ ਹੋ ਪੈਂਦੇ ਸੀ, ਓਡਾ ਕੀ ਹੈ ਹਲੇ।
ਹੁਣ ਲੱਗਦਾ ਜੀ ਫਿਰ ਆਸ਼ੂ ਇਸ ਵਾਰ ਬਾਜੀ ਮਾਰ ਕੇ ਜਾਣਗੇ?
ਪੱਕਾ ਪੱਕਾ ਮਾਰੇਗਾ, ਔਰ ਇਹ ਖੁਸ਼ਕਿਸਮਤੀ ਹੋਊਗੀ ਆਉਣ ਵਾਲੇ ਪੰਜਾਬ ਦੇ ਭਵਿੱਖ ਦੀ।
ਹੂੰ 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 ਮੁੱਖ ਮੰਤਰੀ ਤਾਂ ਇਹ ਵੀ ਗੱਲ ਕਹਿ ਰਹੇ ਨੇ ਕਿ ਕਾਂਗਰਸ ਪਾਰਟੀ ਵਾਲਿਆਂ ਦਾ ਤਾਂ ਆਪ ਦਾ ਏਕਾ ਨਹੀਂਗਾ, ਕਦੇ ਰਾਜਾ ਵੜਿੰਗ ਦੀਆਂ ਤਸਵੀਰਾਂ ਨਹੀਂ ਹੁੰਦੀਆਂ ਪੋਸਟਰਾਂ 'ਚ ਤਾਂ।
ਇਹੋ ਜਿਹੇ ਅੰਦਾਜ਼ੇ ਵਿਆਹਾਂ 'ਚ ਵੀ ਲੱਗਦੇ ਹੈ ਵੀ ਮਾਮੀ ਐ ਨੂੰ ਉੱਠ ਗਈ, ਮਾਮਾ ਐ ਬੋਲਦਾ, ਸਭ ਇਕੱਠੇ ਹੁੰਦੇ ਹੈ, ਨਾਨਕਾ ਮੇਲ ਇਕੱਠਾ ਹੈ ਬਸ।
ਹੂੰ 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 ਜੀ।
ਹਾਂ,
ਉੱਥੇ ਕਾਂਗਰਸ ਪਾਰਟੀ ਅਫੀਮ ਦੀ ਮੰਗ ਕਰ ਰਹੀ ਹੈ ਕਿ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ ਜੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਮੇਰੀ ਪਾਰਟੀ ਨੇ ਇਹ 'ਤੇ ਵਿਚਾਰ ਨਹੀਂ ਕੀਤਾ, ਮੈਂ ਹਲੇ ਇਹਦੇ ਬਾਰੇ ਸੋਚਿਆ ਨਹੀਂ।
ਹੂੰ ਰਾਜਾ ਵੜਿੰਗ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਜੀ।
ਰਾਜਾ ਵੜਿੰਗ ਲੀਡਰ ਹੈ ਬਹੁਤ ਵੱਡਾ, ਮੈਂ ਇਹ 'ਤੇ ਸੋਚਿਆ ਨਹੀਂ।
ਹੂੰ ਹੂੰ ਜੇ ਮੰਨ ਲਓ ਜੀ ਕੱਲ੍ਹ ਨੂੰ ਪੰਜਾਬ ਦੇ ਵਿੱਚ ਖੇਤੀ ਨੂੰ ਲੈ ਕੇ ਲਗਾਤਾਰ ਕਾਂਗਰਸ ਪਾਰਟੀ ਵੀ ਇਹ ਕਹਿ ਰਹੀ ਹੈ, ਫਿਰ ਤੁਹਾਡੇ ਵਿਚਾਰ ਕੀ ਹੋਣਗੇ, ਵੀ ਤੁਸੀਂ ਇਸ ਦੇ ਨਾਲ ਸਹਿਮਤ ਹੋਵੋਗੇ ਜੀ?
ਕਾਂਗਰਸ ਪਾਰਟੀ ਜਦ ਫੈਸਲੇ ਕਰੇਗੀ, ਉਹਦੇ ਬੰਦੇ ਰਿੜਕ ਕੇ, ਅੰਗਰੇਜ਼ੀ 'ਚ ਕਹਿੰਦੇ ਚਰਨਿੰਗ ਦਾ ਮੈਟਰ, ਇਹ ਰਿੜਕਣਗੇ, ਉਦੋਂ ਬਾਅਦ ਫੈਸਲਾ ਵੇਖਣਾ ਕੀ ਕਰਦੇ ਆ।
ਹੂੰ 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 ਜੀ। ਤੇ ਸਵਾਲ ਸਭ ਤੋਂ ਵੱਡਾ ਜੀ, ਅੱਜ ਅਕਾਲੀ ਦਲ ਦੀ ਸਥਿਤੀ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ?
ਅਕਾਲੀ ਦਲ ਨੂੰ ਚੋਣਾਂ ਚਾਣਾਂ ਦੇ ਵਿੱਚ ਚੱਕਰ ਨਾ ਪੈਣ, ਉਹ ਜਿਸ ਬਿਮਾਰੀ ਤੋਂ ਗ੍ਰਸਤ ਹੈ ਉਹਦੇ ਕਾਰਨ ਲੱਭਣ, ਬਿਮਾਰੀ ਦਾ ਇਲਾਜ ਕਰਨ, ਅਤੇ ਜੇ ਉਹਦੇ ਵਿੱਚੋਂ ਕਹਿੰਦੇ ਆ ਜੀ ਪਰਹੇਜ਼ ਕਰੋ, ਓਨਾ ਕੁ ਪਰਹੇਜ਼ ਕਰਨ।
ਹੂੰ ਹੂੰ ਹੂੰ
ਬਹੁਤ ਉਹਨਾਂ ਦਾ ਕੰਮ ਬਹੁਤ ਉਲਝਿਆ, ਜਿਹੜੀ ਜੱਸਾ ਸਿੰਘ ਰਾਮਗੜ੍ਹੀਏ ਤੋਂ ਲੈ ਕੇ ਅਤੇ ਵੱਡੇ ਵੱਡੇ ਜਿਹੜੇ ਸੀ ਭਾਈ ਸਾਹਿਬ ਰਣਧੀਰ ਸਿੰਘ, ਉਹਨਾਂ ਤੋਂ ਲੈ ਕੇ ਅਤੇ ਜਿਹੜੇ ਵੱਡੇ ਵੱਡੇ ਸੰਘਰਸ਼ਮਈ ਯੋਧੇ ਹੋਏ ਹੈ, ਜਿਹੜੀ ਉਹਨਾਂ ਦੀ ਪਾਰਟੀ ਹੈ, ਉਹਦੇ ਵਿੱਚ ਉਹਨਾਂ ਨੇ ਉਹਨੂੰ ਬਹੁਤ
ਹੂੰ
ਗਰੀਬੀ ਜਿਹੀ ਦੀ ਸਥਿਤੀ 'ਚ ਲਿਆ ਕੇ ਧਕੇਲ ਦਿੱਤਾ, ਮੈਂ ਕਿਹਾ ਧੱਕ ਦਿੱਤਾ, ਉਹ ਜੋ ਦੋਸ਼ੀ ਹੈ।
ਜੀ, ਜਿਹੜੀ ਅਕਾਲੀ ਦਲ ਖਿੰਡ ਗਈ ਸੀ, ਉਹ ਅੱਜ ਮੁੜ ਇਕੱਠੀ ਵੀ ਹੋ ਰਹੀ ਹੈ ਤੇ ਉੱਥੇ ਹੀ ਅਕਾਲੀ ਪ੍ਰਧਾਨ ਸਾਹਿਬ ਇਹ ਵੀ ਗੱਲ ਕਹਿ ਰਹੇ ਨੇ ਕਿ 2027 ਦੇ ਵਿੱਚ ਅਕਾਲੀ ਦਲ ਦੀ ਸਰਕਾਰ ਲਿਆਓ। ਤੁਹਾਨੂੰ ਲੱਗਦਾ ਹੈ ਕਿ ਅਕਾਲੀ ਦਲ ਦੀ ਸਰਕਾਰ ਆਊਗੀ ਜੀ 2027 ਦੇ ਵਿੱਚ?
ਅਕਾਲੀ ਦਲ ਤਾਂ ਜੀ ਰਾਜ 'ਚ ਆਇਆ ਹੀ ਪਿਆ। ਪ੍ਰਕਾਸ਼ ਸਿੰਘ ਬਾਦਲ ਦੇ ਬੇਟੇ ਸਰਦਾਰ ਸੁਖਬੀਰ ਸਿੰਘ ਬਾਦਲ, ਤੂੰ ਹਟ ਜਾ ਤੇ ਮਨਪ੍ਰੀਤ ਸਿੰਘ ਇਆਲੀ ਨੂੰ ਪ੍ਰਧਾਨਗੀ ਤੇ ਬਹਾ ਦੇ, ਆਪੇ ਸ਼ਾਇਦ ਕੋਈ ਨਾ ਕੋਈ ਗੱਲ ਨੇੜੇ ਆ ਜੇ।
ਤੁਹਾਨੂੰ ਲੱਗਦਾ ਹੈ ਕਿ ਫਿਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਤੁਸੀਂ?
ਮੈਂ ਕਾਹਨੂੰ ਬੜੇ ਚੱਕਰ ਪਾਉਣੇ, ਮੈਂ ਇਹ ਨਹੀਂ ਕਿਹਾ ਵੀ ਲਾਜ਼ਮੀ ਜਿੱਤ ਜੂਗਾ ਵਿਰੋਧੀ ਅਕਾਲੀ ਦਲ, ਪਰ ਤੇਰੇ ਨਾਲੋਂ ਚੰਗਾ ਰਹੂਗਾ। ਅੱਜ ਕਾਂਗਰਸ ਪਾਰਟੀ ਬਹੁਤ ਮਜ਼ਬੂਤ ਹੈ, ਦੇਸ਼ 'ਚ ਕਾਂਗਰਸ ਮਜ਼ਬੂਤ ਹੈ।
2027 ਦੀ ਇਲੈਕਸ਼ਨ ਦੀ ਤਿਆਰੀ ਕਿਵੇਂ ਚੱਲ ਰਹੀ ਹੈ ਜੀ ਕਾਂਗਰਸ ਪਾਰਟੀ?
ਪੂਰੀ ਤਿਆਰੀ ਹੈ। ਇਹ ਤਾਂ ਲੜ ਰਹੇ ਆ ਜਿਵੇਂ ਵਫਾਦਾਰ ਵਿਅਕਤੀ ਖੇਤ ਵਿੱਚ ਖੇਤੀ ਬਚਾਉਣ ਲਈ ਬਾਹਰੋਂ ਆਏ ਅਵਾਰਾ ਡੰਗਰ ਨੂੰ ਕੱਢੀਦਾ, ਇਹ ਤਾਂ ਐਂ ਲੜ ਰਹੇ ਆ, ਬਹੁਤ ਵਧੀਆ।
ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।